ਵੈਕਸੀਨੇਸ਼ਨ ਦੇ ਬਾਰੇ ਵਿੱਚ ਮੈਂ ਤੁਹਾਨੂੰ ਕੁਛ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ piggery ਦੇ ਵਿੱਚ ਜਿਹੜੀ ਹੈ ਅਸੀਂ ਕਿਹੜੀ ਕਿਹੜੀ ਵੈਕਸੀਨ ਕਰਦੇ ਹਾਂ। ਨਾਰਮਲੀ piggery ਦੇ ਵਿੱਚ ਜਿਹੜੀ ਵੈਕਸੀਨ ਅਤੀ ਜ਼ਰੂਰੀ ਹੈਗੀ ਹੈ, ਉਹ ਹੈਗੀ ਹੈ FMD, foot and mouth disease, ਅਤੇ ਸੈਕਿੰਡ ਹੈਗੀ ਹੈ ਸਵਾਈਨ ਫੀਵਰ। ਪਰ ਕੁਛ ਏਰੀਆਜ਼ ਦੇ ਵਿੱਚ ਸਾਨੂੰ HS ਦੀ ਵੈਕਸੀਨ ਵੀ ਕਰਨੀ ਪੈਂਦੀ ਹੈ ਗਲਘੋਟੂ ਵਾਸਤੇ। ਅਤੇ ਅਵੇਲੇਬਿਲਿਟੀ ਜਿਹੜੀ ਹੈ ਵੈਕਸੀਨ ਦੀ, ਸਵਾਈਨ ਫੀਵਰ ਵੈਕਸੀਨ ਜਿਹੜੀ ਹੈਗੀ ਹੈ ਉਹ ਅਵੇਲੇਬਲ ਹੁੰਦੀ ਹੈ, ਜਿਵੇਂ punjab ਦੇ ਫਾਰਮਰਸ ਵਾਸਤੇ ਸਵਾਈਨ ਫੀਵਰ ਵੈਕਸੀਨ ਜਿਹੜੀ ਹੈ ਉਹ ਬਾਇਓਲੋਜੀਕਲ ਪ੍ਰੋਡਕਟ ਸੈਕਸ਼ਨ PAU Ludhiana ਤੋਂ ਅਵੇਲੇਬਲ ਹੈ, ਅਤੇ FMD vaccine ਜਿਹੜੀ ਹੈ ਉਹ ਮਾਰਕੀਟ 'ਚੋਂ ਹੀ ਅਵੇਲੇਬਲ ਹੈ। ਸਵਾਈਨ ਵਾਸਤੇ ਰਕਸ਼ਾ ਓਵੈਕ ਆਇਲ ਐਡਜੂਵੈਂਟ FMD vaccine ਜਿਹੜੀ ਹੈ, ਪਲੱਸ Department ਜਿਹੜਾ ਪਸ਼ੂ ਪਾਲਣ ਵਿਭਾਗ ਹੈ ਜਿਹੜੀ ਵੈਕਸੀਨ ਲਗਾਉਂਦਾ, ਉਹ ਵੀ ਅਸੀਂ ਪਿਗਸ ਨੂੰ ਯੂਜ਼ ਕਰ ਸਕਦੇ ਹਾਂ। ਅਤੇ HS vaccine ਜਿਹੜੀ ਹੈ ਉਹ ਕਈ ਵਾਰੀ FMD ਦੇ ਨਾਲ ਮਿਕਸ ਬਾਈਵੇਲੈਂਟ ਸਟ੍ਰੇਨ ਦੇ ਵਿੱਚ ਆਉਂਦੀ ਹੈ, FMD plus HS, ਜਾਂ ਜਿਹੜਾ ਪਸ਼ੂ ਪਾਲਣ Department ਹੈ ਜਦੋਂ HS vaccine ਕਰਦਾ, ਉਹ ਹੀ ਵੈਕਸੀਨ ਅਸੀਂ ਪਿਗਸ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਸੋ ਹੁਣ ਰਹਿ ਗਈ ਗੱਲ ਕਿ ਇਹ ਜਿਹੜੀ ਵੈਕਸੀਨ ਹੈ ਕਦੋਂ ਅਤੇ ਕਿਵੇਂ ਕਰਨੀ ਹੈ। ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਜਿਹੜੀ ਫੁੱਟ ਐਂਡ ਮਾਊਥ ਡਿਜ਼ੀਜ਼ ਹੈਗੀ ਹੈ, ਇਹਦੇ ਲਈ ਅਸੀਂ ਜਿਹੜੀ ਵੈਕਸੀਨ ਹੈ ਉਹ ਸਾਲ ਵਿੱਚ ਦੋ ਵਾਰ ਕਰਦੇ ਹਾਂ ਪਿਗਸ ਨੂੰ। ਇੱਕ ਰਹੀ ਗੱਲ ਬਿਫੋਰ ਵਿੰਟਰ, ਮੀਨਸ ਕਿ ਸਰਦੀਆਂ ਤੋਂ ਪਹਿਲੇ, ਅਤੇ ਇੱਕ ਬਿਫੋਰ ਰੇਨੀ ਸੀਜ਼ਨ, ਮਤਲਬ ਕਿ ਬਰਸਾਤਾਂ ਤੋਂ ਪਹਿਲੇ। ਸੋ ਮਹੀਨੇ ਆ ਗਏ ਲਗਭਗ, ਬਿਫੋਰ ਵਿੰਟਰ ਦੇ ਵਿੱਚ ਆ ਗਿਆ ਸਾਡੇ ਕੋਲ ਅਕਤੂਬਰ, ਨਵੰਬਰ, ਅਤੇ ਬਿਫੋਰ ਰੇਨੀ ਸੀਜ਼ਨ ਆ ਗਿਆ ਜੁਲਾਈ, ਲਗਭਗ ਮਈ, ਜੂਨ ਦੇ ਵਿੱਚ ਅਸੀਂ ਸ਼ੁਰੂ ਕਰ ਦਿੰਦੇ ਹਾਂ ਜਿਹੜੀ ਬਰਸਾਤ ਤੋਂ ਪਹਿਲਾਂ FMD ਦੀ ਵੈਕਸੀਨ ਹੈ। ਸੋ ਪਿਗਸ ਦੇ ਕੇਸ ਵਿੱਚ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ 1 ml ਅਤੇ ਜਿਹੜੇ ਐਡਲਟ ਹੈਗੇ ਨੇ ਉਹਨਾਂ ਨੂੰ 2 ml ਜਿਹੜੀ FMD ਦੀ ਜਿਹੜੀ ਵੈਕਸੀਨ ਹੈ ਉਹ ਅਸੀਂ ਕਰਨੀ ਹੈ, ਬਹੁਤ ਜ਼ਰੂਰੀ ਹੈ। ਨਹੀਂ ਤਾਂ FMD ਜਿਹੜੀ ਫੁੱਟ ਐਂਡ ਮਾਊਥ ਡਿਜ਼ੀਜ਼ ਹੈਗੀ ਹੈ, ਮੂੰਹ ਖੋਰ ਹੈਗਾ, ਇੱਕ ਇੰਨਾ ਭਿਆਨਕ ਰੋਗ ਹੈ ਕਿ ਉਹਦੇ ਵਿੱਚ ਪ੍ਰੋਡਕਸ਼ਨ ਲੋਸਸ ਹੁੰਦੇ ਨੇ, ਮੀਨਸ ਕਿ ਜਿਹੜੇ ਜਾਨਵਰ ਸੂਰੀਆਂ ਆਪਣੇ ਬੱਚਿਆਂ ਨੂੰ ਦੁੱਧ ਪਿਲਾ ਰਹੀਆਂ, ਉਹਨਾਂ ਦਾ ਦੁੱਧ ਘੱਟ ਜਾਂਦਾ ਅਤੇ ਉਹਦੀ ਵਜ੍ਹਾ ਕਰਕੇ ਜਿਹੜੇ ਬੱਚੇ ਨੇ ਉਹ ਮਰ ਜਾਂਦੇ ਨੇ। ਪਰ ਜਿਹੜੇ ਨਾਲ ਹੀ ਜਿਹੜੇ ਮੀਟ ਵਾਲੇ ਜਾਨਵਰ ਨੇ ਉਹਨਾਂ ਦੇ ਪ੍ਰੋਡਕਸ਼ਨ ਲੋਸਸ ਦੇ ਵਿੱਚ ਹੋਏਗਾ ਕਿ ਉਹ ਵੱਧਦੇ ਫੁੱਲਦੇ ਘੱਟ ਨੇ। ਸਿਮਿਲਰਲੀ ਜਿਹੜੇ ਬੱਚੇ ਨੇ ਉਹ ਮਰ ਜਾਂਦੇ ਨੇ, ਛੋਟੇ ਜਿਹੜੇ ਬੱਚੇ ਸਕਲਰ ਨੇ ਜਾਂ ਪਿਗਲੈਟ ਹੈਗੇ ਨੇ। ਜਿਹੜੇ ਐਨੀਮਲਸ ਪ੍ਰੈਗਨੈਂਟ ਹੈਗੀਆਂ ਨੇ ਸੋਜ਼, ਉਹਨਾਂ ਦੀਆਂ ਅਬੋਰਸ਼ਨਸ ਹੋ ਜਾਂਦੀਆਂ ਨੇ।
ਸੋ ਔਨ the whole, ਕੁੱਲ ਮਿਲਾ ਕੇ ਮੂੰਹ ਖੁਰ ਜਿਹੜੀ ਹੈ, ਜਦੋਂ ਪ੍ਰੋਬਲਮ ਆਉਂਦੀ ਹੈ ਤੇ ਬਹੁਤ ਲੋਸ ਕਰਦੀ ਹੈ, ਕਿਉਂਕਿ ਮੂੰਹ ਖੁਰ ਜਿਹੜੀ ਹੈ, ਉਹਦੇ ਵਿੱਚ ਪੈਰਾਂ ਦੇ ਵਿੱਚ ਜ਼ਿਆਦਾ ਜ਼ਖਮ ਹੁੰਦੇ ਆ ਪਿਗਸ ਦੇ ਕੇਸ ਵਿੱਚ। ਜਿਵੇਂ ਮੱਝਾਂ ਗਾਵਾਂ 'ਚ ਮੂੰਹ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਪਰ ਸੂਰਾਂ ਦੇ ਕੇਸ ਵਿੱਚ ਜਿਹੜੇ ਪੈਰ ਨੇ, ਉਹਨਾਂ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇਸ ਲਈ ਜਿਹੜੀ FMD vaccine ਹੈਗੀ ਹੈ, ਉਹ ਅਤੀ ਜ਼ਰੂਰੀ ਹੈ ਤੇ ਸਾਨੂੰ ਪਹਿਲ ਦੇ ਆਧਾਰ 'ਤੇ ਕਰਨੀ ਬਣਦੀ ਹੈ। ਉਸ ਦੇ ਬਾਅਦ ਜਿਹੜੀ ਵੈਕਸੀਨ ਹੈਗੀ, ਸੈਕਿੰਡ ਵੈਕਸੀਨੇਸ਼ਨ, ਉਹ ਹੈਗੀ ਹੈ swine fever. Swine fever vaccine ਜਿਹੜੀ ਹੈ, ਉਹਦੀ ਅਵੇਲੇਬਿਲਿਟੀ ਜੇ ਦੇਖੀ ਜਾਵੇ ਤੇ ਉਹਦੀ ਅਵੇਲੇਬਿਲਿਟੀ ਹੈਗੀ ਹੈ ਬਾਇਓਲੋਜੀਕਲ ਪ੍ਰੋਡਕਟ ਸੈਕਸ਼ਨ। ਉਹਦੇ ਵਾਸਤੇ ਸਾਨੂੰ ਕੀ ਕਰਨਾ ਹੈ ਕਿ ਆਪਣੇ ਜਿਹੜੇ ਰਿਸਪੈਕਟਿਵ ਪਿੰਡ ਜਿਹੜਾ ਤੁਹਾਡਾ ਹੈਗਾ, ਉੱਥੋਂ ਦਾ ਜਿਹੜਾ ਵੈਟਨੇਰੀਅਨ ਹੈ, ਵੈਟਨਰੀ ਆਫਿਸਰ ਹੈ, ਉਹਦੇ ਕੋਲੋਂ ਤੁਸੀਂ ਪ੍ਰਸਕ੍ਰਾਈਬ ਕਰਾ ਕੇ ਲਿਆਉਣਾ ਕਿ ਇਹ ਪਰਟੀਕੂਲਰ ਜਿਹੜਾ ਫਾਰਮਰ ਹੈ, ਇਹਦੇ ਕੋਲ ਇੰਨੇ ਜਾਨਵਰ ਨੇ ਤੇ ਇੰਨੀਆਂ ਡੋਜ਼ਸ, ਤੇ ਉਸ ਲੈਟਰ ਨੂੰ ਐਡਰੈਸ ਕਰਨਾ ਹੈਗਾ Deputy Director, Biological Product Section, PAU Ludhiana। ਤੇ ਉਹ ਵੈਕਸੀਨ ਕੈਰੀਅਰ ਦੇ ਵਿੱਚ ਤੁਸੀਂ ਵੈਕਸੀਨ ਲੈ ਕੇ ਜਾਣੀ ਹੈ ਤੇ ਉਹ ਜਿਹੜੀ ਫਰੀਜ਼ ਡਰਾਈਡ ਪਾਊਡਰ ਹੁੰਦਾ, ਨਾਲ ਉਹ ਤੁਹਾਨੂੰ ਡਾਇਲੂਐਂਟ ਵੀ ਦਿੰਦੇ ਆ ਤੇ ਉਸ ਡਾਇਲੂਐਂਟ ਦੇ ਵਿੱਚ ਤੁਸੀਂ ਘੋਲ ਕੇ 1 ml ਸਬ ਕੱਟ ਡੋਜ਼ ਦੇਣੀ ਹੈ। FMD ਦੇ ਕੇਸ ਵਿੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਕਿ ਉਹਦੇ ਵਿੱਚ ਉਹ ਡੋਜ਼ ਇੰਟਰਾਮਸਕੂਲਰ ਦੇਣੀ ਹੈ ਤੇ in case of swine fever ਇਹ ਸਬਕੂਟੇਨੀਅਸ, ਜਿੱਥੇ ਤੁਹਾਨੂੰ ਪਿਗ ਦੇ ਕੇਸ ਵਿੱਚ ਲੂਜ਼ ਸਕਿਨ ਮਿਲਦੀ ਹੈ। ਉਹ ਲੂਜ਼ ਸਕਿਨ ਜਿਹੜੀ ਹੈ, ਉਹ ਮਿਲਦੀ ਹੈ ਗਰਦਨ ਤੋਂ ਲੈ ਕੇ ਫਰੰਟ ਸ਼ੋਲਡਰ, ਜਿਹੜਾ ਅਗਲਾ ਮੋਢਾ ਹੈਗਾ, ਉੱਥੇ ਤੱਕ ਉਹ ਜਿਹੜੀ ਪੂਰੀ ਸਟ੍ਰਿਪ ਬਣਦੀ ਹੈ, ਉਸ ਸਟ੍ਰਿਪ 'ਤੇ ਤੁਸੀਂ ਕਿਧਰੇ ਵੀ ਸਬਕੂਟੇਨੀਅਸ ਇੰਜੈਕਸ਼ਨ ਦੇ ਸਕਦੇ ਹੋ। ਸਬਕੂਟੇਨੀਅਸ ਮੀਨਸ ਜਿਹੜਾ ਅਸੀਂ ਚਮੜੀ ਦੇ ਥੱਲੇ ਦਿੰਦੇ ਹਾਂ। ਤੇ ਉਹਦੇ ਲਈ ਜਿਹੜੀ ਪ੍ਰੀਕੌਸ਼ਨ ਹੈਗੀ ਆ, ਉਹ ਤੁਸੀਂ ਜੇ ਜਿਹੜੀ ਨੀਡਲ ਵਰਤਣੀ ਹੈ, ਜੇ ਉਹ ਨੀਡਲ ਦੀ ਲੈਂਥ ਛੋਟੀ ਹੋਏਗੀ ਤਾਂ ਇੱਕ ਤਾਂ ਅਸੀਂ ਖੁਦ ਵੀ ਕੋਸ਼ਿਸ਼ ਕਰਨੀ ਹੈ ਕਿ ਪ੍ਰਿਕ ਕਰਕੇ ਉਹਨੂੰ ਸਕਿਨ ਨੂੰ ਫੋਲਡ ਨੂੰ ਲਿਫਟ ਕਰਨਾ, ਤਾਂ ਡਿਪੋਜ਼ਿਟ ਕਰਨੀ ਹੈ। ਤੇ ਜੇ ਸਮਾਲ ਨੀਡਲ ਲਵਾਂਗੇ, ਸਮਾਲ ਲੈਂਥ ਵਾਲੀ, ਤਾਂ ਵੀ ਆਟੋਮੈਟਿਕਲੀ ਉਹ ਜਿਹੜੀ ਹੈ ਅੰਡਰ ਦਾ ਸਕਿਨ ਡਿਪੋਜ਼ਿਟ ਹੋ ਜਾਏਗੀ। ਸੋ ਸਵਾਈਨ ਫੀਵਰ ਜਿਹੜੀ ਹੈ, ਵਨਸ ਇਨ ਅ ਈਅਰ, ਸਾਲ 'ਚ ਅਸੀਂ ਇੱਕ ਵਾਰੀ ਉਹਦੀ ਵੈਕਸੀਨ ਕਰਨੀ ਹੈ। ਉਸ ਤੋਂ ਬਾਅਦ ਜਿਹੜੀ ਗਲ ਘੋਟੂ ਹੈ, ਉਹ ਉਹਨਾਂ ਡਿਸਟ੍ਰਿਕਟਸ 'ਚ ਜਿੱਥੇ ਕਿਤੇ ਇਨਸੀਡੈਂਸ ਹੈਗਾ HS ਇਨ ਪਿਗਸ, ਉਹ ਕੁਝ ਸਾਡੇ ਬਾਰਡਰ ਦੇ ਡਿਸਟ੍ਰਿਕਟ ਹੈਗੇ ਨੇ, ਜਿਵੇਂ ਫਿਰੋਜ਼ਪੁਰ ਹੈਗਾ, then Gurdaspur, then Mansa, Bathinda, ਇਹਨਾਂ ਏਰੀਆਜ਼ ਦੇ ਵਿੱਚ। ਮੈਂ ਵੈਸੇ ਫਿਰੋਜ਼ਪੁਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਡਿਸਟ੍ਰਿਕਟਸ ਵਿੱਚ ਕਿਤੇ ਕਿਤੇ ਪਿਗਸ ਦੇ ਵਿੱਚ HS note ਕੀਤੀ ਹੈ ਤੇ ਉਹਦੇ 'ਚ ਮੋਰਟੈਲਿਟੀ ਹੈਗੀ ਹੈ, ਸਕਲਰਸ ਦੀ ਮੋਰਟੈਲਿਟੀ ਹੈਗੀ ਹੈ। ਉਹਦੇ ਵਿੱਚ ਗਲੇ ਦੇ ਕੋਲੋਂ animal ਜਿਹੜਾ ਉਹਦੀ ਸੁੱਜ ਜਾਂਦਾ ਤੇ ਡਿਊ ਟੂ ਡਿਫੀਕਲਟ ਰੈਸਪੀਰੇਸ਼ਨ ਜਿਹੜੀ ਹੈ animal ਜਿਹੜਾ ਹੈਗਾ ਉਹਦੀ ਡੈਥ ਹੋ ਜਾਂਦੀ ਹੈ। ਸੋ ਹਾਈ ਫੀਵਰ ਵੀ ਹੁੰਦਾ। ਸੋ ਉਹਦੇ ਵਿੱਚ ਜਿਹੜੀ HS ਹੈਗੀ ਹੈ, ਉਹ Department ਹੀ, ਜਿਵੇਂ ਅੱਜ ਕੱਲ੍ਹ Department HS vaccination ਕਰ ਰਿਹਾ, ਸੋ ਤੁਸੀਂ ਪਿਗਸ ਨੂੰ ਉਦੋਂ ਵੈਕਸੀਨੇਟ ਕਰਾ ਸਕਦੇ ਹੋ।
ਉਸ ਤੋਂ ਬਾਅਦ ਕੁਝ ਵੈਕਸੀਨ ਤੋਂ ਪਹਿਲੇ ਪ੍ਰੀਕੋਸ਼ਨਸ ਹੈਗੀਆਂ ਨੇ। ਇੱਕ ਤਾਂ ਵੈਕਸੀਨ ਜਿਹੜੀ ਹੈ, ਉਹਨੂੰ ਜਦੋਂ ਅਸੀਂ ਕੈਰੀ ਕਰਨਾ ਹੈਗਾ, ਵੈਕਸੀਨ ਨੂੰ ਕੈਰੀ ਕਰਨਾ, ਇੱਕ ਥਾਂ ਤੋਂ ਦੂਸਰੀ ਥਾਂ 'ਤੇ ਲੈ ਕੇ ਜਾਣਾ, ਉਹਦੀ ਕੋਲਡ ਚੇਨ ਜਿਹੜੀ ਹੈਗੀ ਉਹਨੂੰ ਨਹੀਂ ਖਰਾਬ ਕਰਨਾ। ਕੋਲਡ ਚੇਨ ਪ੍ਰੋਪਰ ਉਹਨੂੰ ਟੈਂਪਰੇਚਰ ਜਿਹੜਾ ਪ੍ਰਸਕ੍ਰਾਈਬ ਟੈਂਪਰੇਚਰ ਹੈਗਾ, ਉਹਦੇ ਵਿੱਚ ਹੀ ਉਹਨੂੰ ਰੱਖਣਾ। ਅਤੇ ਜਦੋਂ ਅਸੀਂ ਉਹਨੂੰ ਸਟੋਰ ਵੀ ਕਰਨੀ ਹੈ ਤਾਂ ਫਰੀਜ਼ ਨਹੀਂ ਕਰਨੀ, ਉਹਨੂੰ 4 ਡਿਗਰੀ ਟੈਂਪਰੇਚਰ 'ਤੇ ਹੀ ਸਟੋਰ ਕਰਨਾ। ਉਸ ਤੋਂ ਬਾਅਦ ਬਿਫੋਰ ਵੈਕਸੀਨੇਸ਼ਨ ਜਿਹੜੀ ਪਿਗਲੈਟਸ ਹੈਗੇ ਨੇ, specially in case of small animal, ਜਿਵੇਂ ਡੌਗਸ ਹੋ ਗਏ ਅਤੇ ਪਿਗਸ ਹੋ ਗਈਆਂ, ਸ਼ੀਪ ਐਂਡ ਗੋਟ ਹੋ ਗਿਆ, ਇਸ ਕੇਸ ਦੇ ਵਿੱਚ ਅਸੀਂ ਉਹਨਾਂ ਦੀ ਡੀਵੋਰਮਿੰਗ ਕਰ ਦਿੰਦੇ ਹਾਂ। ਡੀਵੋਰਮਿੰਗ ਜਿਹੜੀ ਹੈ ਇਸ ਕਰਕੇ ਕਰਦੇ ਹਾਂ ਕਿ ਵੋਰਮਸ ਜਿਹੜੇ ਨੇ, ਕੀੜੇ ਨੇ ਪੇਟ ਦੇ, ਉਹਨਾਂ ਦਾ ਸਟਰੈਸ ਹੁੰਦਾ ਅਤੇ ਇੱਕ ਅਸੀਂ ਵੈਕਸੀਨ ਕਰਾਂਗੇ, ਡਬਲ ਸਟਰੈਸ ਹੋ ਜਾਏਗਾ। ਸੋ ਐਨੀਮਲਸ ਨੂੰ ਵੋਰਮ ਫਰੀ ਕਰਕੇ, ਮੀਨਸ ਕਿ ਸਟਰੈਸ ਫਰੀ ਕਰਕੇ ਉਹਨਾਂ ਦੀ ਵੈਕਸੀਨੇਸ਼ਨ ਕਰਨੀ ਹੈ। ਬਾਕੀ ਵੈਕਸੀਨੇਸ਼ਨ ਦਾ ਟਾਈਮ ਵੀ ਹੈਗਾ ਕਿ ਵੈਕਸੀਨੇਸ਼ਨ ਕਦੇ ਵੀ ਗਰਮੀ ਦੇ ਵਿੱਚ ਨਹੀਂ ਕਰਨੀ, ਫੁੱਲ ਡੇ ਦੇ ਵਿੱਚ ਨਹੀਂ ਕਰਨੀ, ਮਿਡ ਡੇ 'ਚ ਉਹਨੂੰ early in the morning ਔਰ ਲੇਟ ਇਨ ਦਾ ਈਵਨਿੰਗ, ਜਦੋਂ ਗਰਮੀ ਘੱਟ ਹੋਏ ਤਾਂ ਉਦੋਂ ਇਹ ਜਿਹੜੀ ਵੈਕਸੀਨ ਤੁਸੀਂ ਕਰਨੀ ਹੈਗੀ ਹੈ। ਸੋ ਬੱਚਿਆਂ ਦੇ ਕੇਸ ਵਿੱਚ ਪਹਿਲੀ ਵੈਕਸੀਨੇਸ਼ਨ ਜਿਹੜੀ ਵੀ, ਮੰਨ ਲਓ ਸਰਦੀਆਂ ਦਾ ਮੌਸਮ ਹੈ ਅਤੇ ਤੁਹਾਡੀ ਪਹਿਲੀ ਵੈਕਸੀਨੇਸ਼ਨ ਜਿਹੜੀ ਹੈ, ਜੇ ਅਕਤੂਬਰ ਨਵੰਬਰ ਹੈ ਤਾਂ FMD ਬਣਦੀ ਹੈ। ਸੋ ਜਿਹੜਾ ਬੱਚਾ ਮਾਂ ਨਾਲੋਂ ਵੱਖਰਾ ਹੈਗਾ, ਮੰਨ ਲਓ 2 ਮਹੀਨੇ 'ਤੇ ਜਾਂ 40 ਦਿਨ 'ਤੇ ਤੁਸੀਂ ਵੱਖਰਾ ਕਰ ਦਿੰਦੇ ਹੋ, ਉਹਦੀ ਡੀਵਰਮਿੰਗ ਕਰੋ ਅਤੇ ਲਗਭਗ 5-6 ਦਿਨ ਦੇ ਬਾਅਦ ਤੁਸੀਂ ਉਹਨੂੰ FMD ਦੀ ਪਹਿਲੀ ਵੈਕਸੀਨੇਸ਼ਨ ਦੇ ਸਕਦੇ ਹੋ। ਪਰ ਜੇ ਕੋਈ ਹੋਰ ਮੰਥ ਆ ਗਿਆ, ਮੰਨ ਲਓ ਕਿ April ਹੈਗਾ, ਮਈ ਹੈਗਾ ਜਾਂ ਜਨਵਰੀ ਹੈਗੀ ਹੈ ਜਾਂ ਫੈਬਰੂਅਰੀ ਹੈਗੀ ਹੈ ਜਾਂ ਮਾਰਚ, ਇਹ ਮੰਥ ਹੈਗੇ ਨੇ, ਤਾਂ ਫਸਟ ਵੈਕਸੀਨੇਸ਼ਨ ਜਿਹੜੀ ਹੈ ਉਹ ਸਵਾਈਨ ਫੀਵਰ ਦੀ ਤੁਸੀਂ ਕਰ ਸਕਦੇ ਹੋ। ਅਤੇ ਇੱਕ ਵੈਕਸੀਨ ਤੋਂ ਦੂਸਰੀ ਵੈਕਸੀਨ ਦਾ ਜਿਹੜਾ ਗੈਪ ਹੈਗਾ, ਉਹ ਹੈਲਦੀ animal ਦੇ ਕੇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇ animal ਹੈਲਦੀ ਹੈਗੇ ਨੇ, ਖਾਂਦੇ ਪੀਂਦੇ ਨੇ, ਦੌੜੇ ਫਿਰਦੇ ਨੇ, ਕੋਈ ਪ੍ਰੋਬਲਮ ਨਹੀਂ ਹੈ, animal ਬਿਮਾਰ ਨਹੀਂ ਹੈਗੇ, ਤਾਂ ਜੇ ਇੱਕ ਵੈਕਸੀਨ ਤੁਸੀਂ ਕੀਤੀ ਹੈ ਤਾਂ 20-25 ਦਿਨ ਜਾਂ ਮਹੀਨੇ ਦੇ ਗੈਪ 'ਤੇ ਤੁਸੀਂ ਦੂਸਰੀ ਵੈਕਸੀਨ ਵੀ ਕਰ ਸਕਦੇ ਹੋ। ਠੀਕ ਹੈ ਜੀ। ਜੇ FMD ਕੀਤੀ ਹੈ ਤਾਂ ਸਵਾਈਨ ਫੀਵਰ ਵੀ ਇੱਕ ਮਹੀਨੇ ਦੇ ਗੈਪ 'ਤੇ ਤੁਸੀਂ ਕਰ ਸਕਦੇ ਹੋ। ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਕਈ ਫਾਰਮਰ ਪੁੱਛਦੇ ਨੇ ਕਿ ਬਈ ਉਹਨਾਂ ਨੂੰ ਦੱਸਿਆ, ਕਹਿੰਦੇ ਨੇ ਵੀ ਇਹ ਪ੍ਰੋਬਲਮ ਹੈ ਅਤੇ ਡਿਟੈਕਟ ਹੋ ਜਾਂਦਾ ਕਿ ਵੀ ਇਹ ਪ੍ਰੋਬਲਮ ਸਵਾਈਨ ਫੀਵਰ ਹੈ, ਅਤੇ ਫਾਰਮਰ ਕਹਿੰਦੇ ਨੇ ਕਿ ਮੇਰੇ ਕੋਲ ਸਵਾਈਨ ਫੀਵਰ ਦੀ ਵੈਕਸੀਨ ਪਈ ਹੈ, ਕਿਆ ਮੈਂ ਕਰ ਦੇਵਾਂ? ਇਹ ਉਸ ਪੀਰੀਅਡ 'ਚ ਬਿਲਕੁਲ ਨਹੀਂ ਕਰਨੀ। ਜਦੋਂ ਕੋਈ ਪ੍ਰੋਬਲਮ ਆਈ ਹੋਵੇ ਉਦੋਂ ਬਿਲਕੁਲ ਨਹੀਂ ਕਰਨੀ। ਨਾ ਹੀ ਨੇਬਰਿੰਗ, ਜੇ ਤੁਹਾਡੇ ਨੇਬਰ 'ਚ ਵੀ ਕੋਈ Farm ਹੈਗਾ, ਉੱਥੇ ਪ੍ਰੋਬਲਮ ਹੈ, ਤਾਂ ਵੀ ਤੁਸੀਂ ਇਹ ਸੋਚੋ ਕਿ ਵੀ ਉੱਥੇ ਪ੍ਰੋਬਲਮ ਆਈ ਹੈ ਅਤੇ ਮੈਂ ਆਪਣੇ animal ਪ੍ਰੋਟੈਕਟ ਕਰ ਲਾਂ, ਵੈਕਸੀਨ ਕਰ ਲਵਾਂ। ਨੋ, ਜਦੋਂ ਡਿਜ਼ੀਜ਼ ਕਲੀਅਰ ਹੋ ਜਾਂਦੀ ਹੈ ਉਦੋਂ ਹੀ ਤੁਸੀਂ ਵੈਕਸੀਨੇਸ਼ਨ ਕਰ ਸਕਦੇ ਹੋ। ਡਿਜ਼ੀਜ਼ ਦੇ ਹੁੰਦਿਆਂ ਵੈਕਸੀਨ ਨਹੀਂ ਕਰਨੀ, ਨਾ ਮੂੰਹ ਖੋਰ ਕਰਨੀ ਹੈ ਅਤੇ ਨਾ ਹੀ ਸਵਾਈਨ ਫੀਵਰ HS, ਕੋਈ ਵੀ ਵੈਕਸੀਨ ਡਿਜ਼ੀਜ਼ ਦੇ ਹੁੰਦਿਆਂ ਨਹੀਂ ਕਰਨੀ। ਜਦੋਂ animal ਦੁਬਾਰਾ ਤੋਂ ਸਿਹਤਮੰਦ ਹੋ ਜਾਂਦੇ ਆ ਤੇ ਫਿਰ।
ਠੀਕ ਹੈ। ਇੱਕ ਜਦੋਂ ਵੀ ਇਹ ਡਿਜ਼ੀਜ਼ ਆਉਂਦੀ ਹੈ ਤਾਂ ਤੁਹਾਡਾ ਫਰਜ਼ ਬਣਦਾ ਕਿ ਡਾਕਟਰ ਨੂੰ ਦੱਸੋ, ਆਪਣੇ ਏਰੀਏ ਦੇ ਨੂੰ ਦੱਸੋ, ਮੈਨੂੰ ਦੱਸ ਸਕਦੇ ਹੋ, ਹੋਰ ਕਿੰਨੇ ਸਲਾਹਕਾਰ ਨੇ, ਆਪਣੇ ਚਾਰ ਫਾਰਮ piggery ਦੇ ਹੈਗੇ ਨੇ, ਉੱਥੇ ਵੀ ਡਾਕਟਰ ਮੌਜੂਦ ਨੇ। ਉਹਨਾਂ ਦੀ ਸਲਾਹ ਲੈ ਕੇ ਜੋ ਉਹ ਤੁਹਾਨੂੰ ਗਾਈਡ ਜਿਵੇਂ ਕਰਦੇ ਨੇ ਸਿੰਪਟੋਮੈਟਿਕ, ਕਿ ਜਿਵੇਂ ਸਵਾਈਨ ਫੀਵਰ ਦੇ ਵਿੱਚ ਹਾਈ ਫੀਵਰ ਆ ਜਾਂਦਾ ਹੈ ਸ਼ੁਰੂ ਸ਼ੁਰੂ ਦੇ ਵਿੱਚ, ਉਹਦੇ 'ਚ ਵੋਮੇਸ਼ਨ, ਡਾਇਰੀਆ ਆ ਜਾਂਦਾ ਹੈ, ਠੀਕ ਹੈ, then purple ਹੈਮੋਰੈਜਿਕ ਪੈਚਸ ਆ ਜਾਂਦੇ ਨੇ, animal ਆਫ ਫੀਡ ਹੋ ਜਾਂਦਾ ਹੈ। ਇਹ ਸਾਰੀਆਂ ਦਾ ਅਸੀਂ ਸਿੰਪਟੋਮੈਟਿਕ, ਕਿਉਂਕਿ ਵਾਇਰਲ ਪ੍ਰੋਬਲਮ ਨੇ, ਵਾਇਰਲ ਦੇ ਟਰੀਟਮੈਂਟ ਨਹੀਂ ਹੁੰਦਾ, ਫਿਰ ਅਸੀਂ ਸਿੰਪਟੋਮੈਟਿਕ ਟਰੀਟਮੈਂਟ ਕਰਦੇ ਹਾਂ ਤਾਂ ਕਿ animal ਨੂੰ ਬਚਾਇਆ ਜਾ ਸਕੇ। Similarly, in case of FMD, ਉਹਦੇ ਵਿੱਚ ਵੀ ਜਦੋਂ ਕੋਈ ਜਿਹੜੇ ਸਿੰਪਟਮ ਆਉਂਦੇ ਆ, ਖੁਰਾਂ 'ਚ ਜ਼ਖਮ ਹੋ ਜਾਂਦੇ ਆ, then animal ਦੇ ਮੂੰਹ 'ਚ ਛਾਲੇ ਹੋ ਜਾਂਦੇ ਨੇ, ਹਾਈ ਫੀਵਰ ਹੋ ਜਾਂਦਾ ਹੈ। ਸੋ ਇਹਨਾਂ ਸਾਰਿਆਂ ਦਾ ਟਰੀਟਮੈਂਟ ਕਰਕੇ ਅਸੀਂ animal ਨੂੰ ਬਚਾ ਸਕਦੇ ਹਾਂ। ਵੈਕਸੀਨ ਜਿਹੜੀ ਹੈਗੀ ਹੈ, ਅਤੀ ਜ਼ਰੂਰੀ ਹੈ। ਕਈ ਲੋਕ ਕਹਿੰਦੇ ਆ ਕਿ ਵੈਕਸੀਨ ਲਗਾਉਣ ਦੇ ਨਾਲ ਅਬੋਰਸ਼ਨ ਹੋ ਜਾਂਦੀ ਹੈ, ਵੈਕਸੀਨ ਲਗਾਉਣ ਦੇ ਨਾਲ animal ਦੀ ਪ੍ਰੋਡਕਸ਼ਨ ਲਾਸ ਹੋ ਜਾਂਦੀ ਹੈ। ਇਹ ਉਹਨਾਂ ਦੀ ਬਿਲਕੁਲ ਗਲਤ ਹੈਗੀ ਹੈ। ਜਦੋਂ ਅਸੀਂ ਸਾਰੀਆਂ ਪ੍ਰੀਕੋਸ਼ਨਸ ਜਿਹੜੀਆਂ ਲੈ ਕੇ animal ਨੂੰ ਬੜੇ ਨਾਈਸਲੀ, ਕੰਫਰਟੇਬਲੀ ਵੈਕਸੀਨੇਟ ਕਰਦੇ ਹਾਂ, ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ ਕਿ ਜਿਹੜੀ ਚੀਜ਼ animal ਦੇ ਬੈਨੀਫਿਟ ਲਈ ਬਣੀ ਹੈਗੀ, ਉਹ animal ਦਾ ਲਾਸ ਕਰੇ। ਸੋ ਇਹਨਾਂ ਜਿਹੜੇ ਵਹਿਮ ਨੇ, ਇਹਨਾਂ ਤੋਂ ਦੂਰ ਹੋ ਕੇ ਐਨੀਮਲਸ ਨੂੰ ਸਮੇਂ ਸਿਰ ਪ੍ਰਿਓਰਿਟੀ ਤੇ ਵੈਕਸੀਨੇਟ ਕਰੋ। Thank you, thank you very much.